90 ਲੱਖ ਦਾ ਡਕਾਰ ਮਾਰਨ ਵਾਲੇ ਜਨਾਬ ਦਾ ਨਾਮ ManjinderSinghLalpura ਹੈ।
ਆਹ ਤਾਂ ਵੀਰ ਮੇਰਾ MLA ਬਣਿਆ, ਪਤਾ ਨਹੀਂ ਇਹਨੇ ਮੈਂਬਰ ਵੀ ਕਦੀ ਬਣਨਾ ਹੈ ਕਿ ਨਹੀਂ ਬਣਨਾ। ਇਹਨਾਂ ਨੇ ਤਕਰੀਬਨ 90 ਲੱਖ ਰੁਪਈਆ ਇੱਕ ਫੀਡ ਦੀ ਫੈਕਟਰੀ ਦੇ ਵਿੱਚ ਟਰਾਂਸਫਰ ਕੀਤਾ ਹੈ।
ਆਮ ਆਦਮੀ ਪਾਰਟੀ ਦੇ MLA Manjinder Singh Lalpura ਨੇ 90 ਲੱਖ ਰੁਪਏ ਦਾ ਘੁਟਾਲਾ ਕੀਤਾ।
ਇਹਦਾ ਜਿਹੜਾ ਡਾਇਰੈਕਟਰ ਹੈ ਉਹ ਹੈਗਾ ਜੀ ਬਲਜੀਤ ਸਿੰਘ ਚੀਮਾ। ਬਲਜੀਤ ਸਿੰਘ ਚੀਮਾ ManjinderSinghLalpura ਦੇ ਨਾਲ ਹੈ।
ਇਲਜ਼ਾਮ ਲਾਉਣ ਵਾਲੇ ਸ਼ਖਸ ਨੇ ਦੱਸਿਆ ਕਿ ਹਾਲੇ ਤਾਂ ਪਤਾ ਹੀ 90 ਲੱਖ ਦਾ ਲੱਗਿਆ, ਬਾਕੀ ਦਾ ਤਾਂ ਪਤਾ ਹੀ ਨਹੀਂ ਕੀ ਕੁਝ ਹੋਇਆ।
ਔਰ ਫੀਡ ਦੀ ਫੈਕਟਰੀ ਤੋਂ ਪੈਸਾ ਪਾ ਕੇ ਤੇ ਮੋਗੇ ਦੀ ਇੱਕ ਫੀਡ ਦੀ ਫੈਕਟਰੀ ਆ ਜਗਦੰਬੇ ਫੀਡ ਫੈਕਟਰੀ, ਉਹਦੇ 'ਚ ਪੈਸਾ ਗਿਆ। ਉਹਦੀਆਂ ਵੀ ਸਟੇਟਮੈਂਟਾਂ ਤੁਹਾਨੂੰ ਦਵਾਂਗੇ ਜੀ, ਉੱਥੋਂ ਕਿਹਦੇ ਕਿਹਦੇ ਖਾਤੇ ਗਿਆ। ਤੇ ਆ ਨਵੀਂ ਗੱਡੀ ਲੈ ਕੇ ਆਇਆ ਚੇਅਰਮੈਨ ਸਾਹਿਬ ਆਪਣਾ 24 ਲੱਖ ਰੁਪਏ ਦੀ ਹੋਣਾ।
ਇਲਜ਼ਾਮ ਸੱਚੇ ਨੇ ਜਾਂ ਝੂਠੇ, ਇਸ ਬਾਰੇ ਤਾਂ ਜਾਂਚ ਤੋਂ ਬਾਅਦ ਪਤਾ ਲੱਗੇਗਾ, ਪਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਤੁਰੰਤ ਐਕਸ਼ਨ ਲੈਂਦਿਆਂ ਚਿੱਠੀ ਜਿਹੜੀ ਹੈ ਅੱਗੇ ਭੇਜ ਦਿੱਤੀ ਹੈ।
ਤੇ ਇਹ ਫਰਮ ਦਾ ਜਿਹੜਾ ਐਡਰੈਸ ਦੇ ਕੇ ਇਹਨਾਂ ਖਾਤਾ ਖੁਲਾਇਆ ਪੱਟੀ ਦੇ ਵਿੱਚ, ਤੇ ਫਰਮ ਹੈਗੀ ਆ ਫਰੀਦਕੋਟ ਦੇ ਵਿੱਚ।
ਇਸ ਕੰਪਨੀ ਵੱਲੋਂ ਬਲਾਕ ਖਡੂਰ ਸਾਹਿਬ, ਤਰਨਤਾਰਨ, ਚੋਹਲਾ ਸਾਹਿਬ 'ਚ ਲੱਖਾਂ ਰੁਪਏ ਦਾ ਗਬਨ ਕੀਤਾ ਗਿਆ। ਇਸ ਘੁਟਾਲੇ ਦੇ ਸਾਰੇ ਪ੍ਰੂਫ ਮੇਰੇ ਕੋਲ ਮੌਜੂਦ ਨੇ, ਇਹ ਗੱਲ ਜਸਕੀਰਤ ਸਿੰਘ ਕਹਿ ਰਿਹਾ।
GST ਵਿੱਚ ਜਿਹੜਾ ਸ਼ੋਅ ਕੀਤਾ ਹੈ ਉਹ ਸ਼ੋਅ ਕੀਤਾ ਹੈ ਖਸਰਾ ਨੰਬਰ 143 ਕੋਟ ਬੁੱਢਾ ਰੋਡ, ਚੀਮਾ ਕਲਾਂ, ਪੱਟੀ, ਤਰਨਤਾਰਨ। ਖਸਰਾ ਨੰਬਰ 143 ਕੋਟ ਰੋਡ ਬੁੱਢਾ ਚੀਮਾ, ਚੀਮਾ ਚੀਮੇ ਦਾ ਪਿੰਡ ਹੈ।
Chairman Water Resources Management and Development Punjab Ranjit Cheema ਦੇ ਭਰਾ ਦੇ ਨਾਂ ਤੇ ਕੰਪਨੀ ਬਣਾਈ ਗਈ ਹੈ। Chairman Water Resources Management and Development Ranjit Cheema ਦੀ ਵੀ ਸ਼ਮੂਲੀਅਤ ਸੀ। ਸਤਿ ਸ੍ਰੀ ਅਕਾਲ, ਤੁਸੀਂ ਵੇਖ ਰਹੇ ਹੋ rozana spokesman, ਮੈਂ ਨਵਜੋਤ ਸਿੰਘ ਧਾਲੀਵਾਲ। ਅੱਜ ਉਸ ਖੁਲਾਸੇ ਦੀ ਗੱਲ ਕਰਾਂਗੇ ਜਿਹਦੇ ਵਿੱਚ 90 ਲੱਖ ਦਾ ਘੁਟਾਲਾ ਕਿਸੇ ਹੋਰ ਨਹੀਂ MLA Khadur ਸਾਹਿਬ ਵੱਲੋਂ ਕੀਤਾ ਗਿਆ। ਲੱਖਾਂ ਰੁਪਏ ਦਾ ਗਬਨ ਕਰ ਗਏ ਨੇ ਜਿਹੜੇ ਲੋਕ ਭਲਾਈ ਲਈ ਲੱਗਣੇ ਸੀ। 90 ਲੱਖ ਦਾ ਡਕਾਰ ਮਾਰਨ ਵਾਲੇ ਜਨਾਬ ਦਾ ਨਾਮ ManjinderSinghLalpura ਹੈ, ਜਿਹੜੇ ਕੁਝ ਸਮਾਂ ਪਹਿਲਾਂ ਵੀ ਕਾਫੀ ਸੁਰਖੀਆਂ ਦੇ ਵਿੱਚ ਰਹੇ ਆ ਔਰ ਇਹ ਸੁਰਖੀਆਂ ਉਹ ਸੀ ਜਦੋਂ SSP Gurmeet Singh Chauhan ਸਾਹਿਬ ਦਾ ਤਬਾਦਲਾ ਹੋ ਜਾਂਦਾ ਹੈ। ਇਲਜ਼ਾਮ ਲਾਉਣ ਵਾਲੇ ਸ਼ਖਸ ਨੇ ਦੱਸਿਆ ਕਿ ਹਾਲੇ ਤਾਂ ਪਤਾ ਹੀ 90 ਲੱਖ ਦਾ ਲੱਗਿਆ, ਬਾਕੀ ਦਾ ਤਾਂ ਪਤਾ ਹੀ ਨਹੀਂ ਕੀ ਕੁਝ ਹੋਇਆ।
ਭ੍ਰਿਸ਼ਟਾਚਾਰੀਆਂ ਖਿਲਾਫ ਪੰਜਾਬ ਸਰਕਾਰ ਬਹੁਤ ਸਖਤ ਹੈ, ਚਾਹੇ ਕੋਈ ਵੀ ਕਿਉਂ ਨਾ ਹੋਵੇ। ਇਸ ਤੋਂ ਪਹਿਲਾਂ ਵੀ ਸਰਕਾਰ ਨੇ ਆਪਣੇ ਕਈ ਬੰਦਿਆਂ ਤੇ ਕਾਰਵਾਈ ਕੀਤੀ ਹੈ। ਸਿਹਤ ਮੰਤਰੀ ਨੂੰ ਭ੍ਰਿਸ਼ਟ ਹੋਣ ਕਾਰਨ ਮੰਤਰੀ ਪਦ ਦੇ ਅਹੁਦੇ ਤੋਂ ਹੀ ਲਾਹ ਦਿੱਤਾ ਸੀ। ਜੇ ਕਾਰਵਾਈ ਹੁੰਦੀ ਗਈ ਤਾਂ ਸ਼ਾਇਦ ਸੂਬਾ ਭ੍ਰਿਸ਼ਟਾਚਾਰ ਮੁਕਤ ਹੋ ਜਾਵੇ, ਪਰ ਕੀ ਇਹਨਾਂ ਭ੍ਰਿਸ਼ਟਾਚਾਰੀਆਂ ਦੀ ਸੂਚੀ 'ਚ ਜੇ ਕਿਸੇ ਦਾ ਆਪਣੇ ਦਾ ਨਾਮ ਆਉਂਦਾ ਹੈ ਤਾਂ ਐਕਸ਼ਨ ਪੂਰਾ ਉਵੇਂ ਹੀ ਹੋਵੇਗਾ ਜਿਵੇਂ ਸੋਚਿਆ ਤੇ ਲੋਚਿਆ ਜਾਂਦਾ ਹੈ। 100 ਕਰੋੜ ਦੇ ਕਥਿਤ ਘੁਟਾਲੇ ਵਾਲੀ ਕੰਪਨੀ ਤੋਂ ਬਾਅਦ ਹੁਣ ਲੱਖਾਂ ਦੇ ਕਥਿਤ ਘੁਟਾਲੇ ਵਾਲੀ ਕੰਪਨੀ ਬਾਰੇ ਖੁਲਾਸਾ ਕਰਨ ਜਾ ਰਹੇ ਹਾਂ। ਇਸ ਘੁਟਾਲੇ ਦੀ ਸ਼ਿਕਾਇਤ ਮੁੱਖ ਮੰਤਰੀ ਸਾਹਿਬ ਕੋਲ ਪਹੁੰਚੀ ਹੈ, ਜਿਸ ਅੰਦਰ ਲਿਖਿਆ ਹੋਇਆ ਹੈ ਕਿ ਫਰਜ਼ੀ ਕੰਪਨੀ ਬਣਾ ਕੇ ਪਿੰਡਾਂ ਦੀਆਂ ਗ੍ਰਾਂਟਾਂ ਦੇ ਲੱਖਾਂ ਰੁਪਏ ਗਾਇਬ ਕਰ ਦਿੱਤੇ ਗਏ, ਗਬਨ ਕਰ ਲਏ ਗਏ। ਤੇ ਮੁੱਖ ਮੰਤਰੀ ਸਾਹਿਬ ਨੇ ਵੀ ਬਿਨਾਂ ਦੇਰੀ ਇਸ ਦੀ ਜਾਂਚ ਲਈ ਸੰਬੰਧਿਤ ਅਫਸਰਾਂ ਨੂੰ ਪੜਚੋਲ ਕਰਨ ਲਈ ਈਮੇਲ ਜਿਹੜੀ ਹੈ ਫਾਰਵਰਡ ਕਰ ਦਿੱਤੀ ਹੈ, ਕਿਉਂਕਿ ਸ਼ਿਕਾਇਤ ਈਮੇਲ ਦੇ ਜ਼ਰੀਏ ਕੀਤੀ ਗਈ ਸੀ।
ਤੇ ਬਦਲਾਅ ਦੇ ਵਿੱਚ ਆਏ ਹੋਏ MLA Manjinder Singh Lalpura ਤੇ Punjab Water Resources Management Development ਦੇ ਚੇਅਰਮੈਨ ਰਣਜੀਤ ਸਿੰਘ ਚੀਮਾ ਦੇ ਬਾਰੇ। ਦੋਸਤੋ, ਇਹਨਾਂ ਨੇ ਬਦਲਾਅ ਦੇ ਹੇਠ ਬਹੁਤ ਵੋਟਾਂ ਲਈਆਂ ਲੋਕਾਂ ਤੋਂ। ਆਹ ਤਾਂ ਵੀਰ ਮੇਰਾ MLA ਬਣਿਆ, ਪਤਾ ਨਹੀਂ ਇਹਨੇ ਮੈਂਬਰ ਵੀ ਕਦੀ ਬਣਨਾ ਹੈ ਕਿ ਨਹੀਂ ਬਣਨਾ। ਤੇ ਹੁਣ ਇਹਨਾਂ ਦੀ ਮੈਂ ਕਰਤੂਤ ਤੁਹਾਨੂੰ ਦੱਸਦਾ ਜੀ। ਇਹਨਾਂ ਨੇ ਤਕਰੀਬਨ 90 ਲੱਖ ਰੁਪਈਆ ਇੱਕ ਫੀਡ ਦੀ ਫੈਕਟਰੀ ਦੇ ਵਿੱਚ ਟਰਾਂਸਫਰ ਕੀਤਾ ਹੈ। ਉਹਦੇ ਵਿੱਚ 66 ਲੱਖ ਰੁਪਈਆ ਚੋਹਲੇ ਬਲਾਕ ਤੋਂ ਕੀਤਾ ਹੈ, 8,25,000 ਰੁਪਇਆ ਖਡੂਰ ਸਾਹਿਬ ਬਲਾਕ ਤੋਂ ਤੇ 8,37,000 ਰੁਪਇਆ ਤਰਨਤਾਰਨ ਬਲਾਕ ਤੋਂ ਇਹਨਾਂ ਨੇ ਇੱਕ ਫੀਡ ਦੀ ਫੈਕਟਰੀ 'ਚ ਟਰਾਂਸਫਰ ਕੀਤਾ। ਫੀਡ ਦੀ ਫੈਕਟਰੀ ਬਾਰੇ ਵੀ ਦੱਸਦਾ ਤੁਹਾਨੂੰ ਮੈਂ। ਔਰ ਇਹ ਫੈਕਟਰੀ ਐਵੇਂ ਦੀ ਆ, ਇਹਦੇ ਵਿੱਚ ਤੁਹਾਨੂੰ ਰੇਤਾ ਵੀ ਮਿਲਦੀ ਹੈ, ਤੁਹਾਨੂੰ ਬਜਰੀ ਵੀ ਮਿਲਣੀ ਹੈ, ਤੁਹਾਨੂੰ ਸੀਮੈਂਟ ਵੀ ਮਿਲਣਾ। ਇਹ ਪੂਰੇ ਵੀ ਵੇਚਦੇ ਨੇ, ਸੀਵਰੇਜ ਵੀ ਪਾਉਂਦੇ ਆ। ਤੇ ਇਹ ਕੈਂਡੀਆਂ ਜਿਹੜੇ ਆ ਵਾਟਰ ਲੱਗਦੇ ਆ ਆਪਣੇ ਪਿੰਡਾਂ 'ਚ ਕੂਲਿੰਗ ਵਾਲੇ, ਇਹ ਇਹਨਾਂ ਦਾ ਵੀ ਕੰਮ ਕਰਦੀ ਹੈ ਫੈਕਟਰੀ। ਹੁਣ ਇਹ ਮੈਂ ਫੈਕਟਰੀ ਬਾਰੇ ਤੁਹਾਨੂੰ ਦੱਸਦਾ ਜੀ।
ਇਹ ਫੈਕਟਰੀ ਹੈਗੀ ਕੋਬੈਰੀ ਐਗਰੋਵੈਟ ਪ੍ਰਾਈਵੇਟ ਲਿਮਟਿਡ। ਇਹਦਾ ਜਿਹੜਾ ਡਾਇਰੈਕਟਰ ਹੈ, ਉਹ ਹੈਗਾ ਜੀ ਬਲਜੀਤ ਸਿੰਘ ਚੀਮਾ। ਬਲਜੀਤ ਸਿੰਘ ਚੀਮਾ ManjinderSinghLalpura ਦੇ ਨਾਲ ਹੈ। ਔਰ ਇਹ ਬਲਜੀਤ ਸਿੰਘ ਚੀਮਾ ਕੌਣ ਹੈ? ਇਹ ਬਲਜੀਤ ਸਿੰਘ ਚੀਮਾ ਰਣਜੀਤ ਸਿੰਘ ਚੀਮਾ ਜਿਹੜਾ ਚੇਅਰਮੈਨ ਪੰਜਾਬ ਦਾ, ਉਹਦਾ ਭਰਾ ਹੈ। ਔਰ ਇਹ ਇੱਥੇ ਨਹੀਂ ਇਕੱਲਾ, ਇਹ ਤਕਰੀਬਨ ਹੀ MLA ਦੀ ਗੱਡੀ 'ਚ ਹਰ ਜਗ੍ਹਾ ਇਹਦੇ ਨਾਲ ਹੁੰਦਾ।
ਇਹ ਦੋਵੇਂ ਈਮੇਲ ਦੇ ਦਰਮਿਆਨ ਇੱਕ ਚਿੱਠੀ ਵੀ ਹੈ, ਜਿਸ ਅੰਦਰ ਘੁਟਾਲੇ ਦਾ ਵੇਰਵਾ ਤਫਸੀਲ ਨਾਲ ਕੀਤਾ ਹੋਇਆ। ਸ਼ਿਕਾਇਤਕਰਤਾ ਪਿੰਡ ਲਾਲਪੁਰ ਦਾ ਜਸਕੀਰਤ ਸਿੰਘ ਹੈ। ਚਿੱਠੀ ਵਿੱਚ ਕੀਤੇ ਖੁਲਾਸੇ ਕੁਝ ਇਸ ਪ੍ਰਕਾਰ ਨੇ। ਆਮ ਆਦਮੀ ਪਾਰਟੀ ਦੇ MLA Manjinder Singh Lalpura ਨੇ 90 ਲੱਖ ਰੁਪਏ ਦਾ ਘੁਟਾਲਾ ਕੀਤਾ। ਫਰਜ਼ੀ ਕੰਪਨੀ ਬਣਾ ਕੇ ਪਿੰਡਾਂ ਦੀਆਂ ਲੋਕ ਭਲਾਈ ਦੀਆਂ ਗ੍ਰਾਂਟਾਂ ਗਬਨ ਕਰ ਦਿੱਤੀਆਂ ਨੇ। ਇਹ ਅਸੀਂ ਨਹੀਂ ਕਹਿ ਰਹੇ, ਜਸਕੀਰਤ ਸਿੰਘ ਕਹਿ ਰਹੇ ਹੈ, ਜਿਹੜੀ ਸ਼ਿਕਾਇਤ ਮੁੱਖ ਮੰਤਰੀ ਸਾਹਿਬ ਨੂੰ ਕੀਤੀ ਹੈ। ਪਿੰਡ ਲਾਲਪੁਰ ਦਾ ਜਸਕੀਰਤ ਸਿੰਘ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਹੋਇਆ ਇਹ ਵੀ ਆਸ ਪ੍ਰਗਟਾ ਰਿਹਾ ਹੈ ਕਿ ਲੋਕਾਂ ਨੂੰ ਉਮੀਦ ਹੈ ਕਿ ਤੁਸੀਂ ਪੰਜਾਬ ਨੂੰ ਭ੍ਰਿਸ਼ਟਾਚਾਰ ਮੁਕਤ ਕਰ ਸਕਦੇ ਹੋ। ਸਾਡੇ ਹਲਕੇ ਦੇ ਮੌਜੂਦਾ MLA Manjinder Singh Lalpura ਨੇ ਕਿਸੇ ਹੋਰ ਨਾਲ ਮਿਲ ਕੇ ਇੱਕ ਕੰਪਨੀ ਬਣਾਈ ਹੈ। Chairman Water Resources Management and Development Punjab Ranjit Cheema ਦੇ ਭਰਾ ਦੇ ਨਾਂ ਤੇ ਕੰਪਨੀ ਬਣਾਈ ਗਈ ਹੈ। Chairman Water Resources Management and Development Ranjit Cheema ਦੀ ਵੀ ਸ਼ਮੂਲੀਅਤ ਸੀ। ਰਣਜੀਤ ਦੇ ਭਰਾ ਬਲਜੀਤ ਸਿੰਘ ਦੇ ਨਾਂ ਤੇ ਕਾਓਬੈਰੀ ਐਪਰੂਵਟ ਪ੍ਰਾਈਵੇਟ ਲਿਮਟਿਡ ਕੰਪਨੀ ਬਣਾਈ ਗਈ ਹੈ। ਇਸ ਕੰਪਨੀ ਦਾ ਮੁੱਖ ਕੰਮ ਫੀਡ ਦਾ ਹੈ ਤੇ ਅਸਲ ਪਤਾ ਹਰੀਨਾਵ ਰੋਡ, ਕੋਟਕਪੂਰਾ ਹੈ। ਕੰਪਨੀ ਨੇ ਮੌਜੂਦਾ ਟਿਕਾਣਾ ਖਸਰਾ ਨੰਬਰ 143, ਕੋਟ ਬੁੱਢਾ ਰੋਡ, ਚੀਮਾ ਕਲਾਂ ਪੱਟੀ, ਜ਼ਿਲ੍ਹਾ ਤਰਨਤਾਰਨ ਵਿਖਾਇਆ। ਖਸਰਾ ਨੰਬਰ 143 ਤੇ ਰਣਜੀਤ ਚੀਮਾ ਤੇ ਬਲਜੀਤ ਸਿੰਘ ਦੀ 12 ਮਰਲੇ ਥਾਂ ਹੈ, ਜਿੱਥੇ ਝੋਨਾ ਲੱਗਿਆ ਹੋਇਆ ਹੈ।
ਫੈਕਟਰੀ ਇੱਥੇ ਨਹੀਂ ਹੈਗੀ, ਇਹ ਫੈਕਟਰੀ ਹੈਗੀ ਹਰੀਨਵ ਰੋਡ, ਕੋਟਕਪੂਰਾ, ਡਿਸਟ੍ਰਿਕਟ ਫਰੀਦਕੋਟ। ਔਰ ਇਹਨਾਂ ਦਾ ਮੈਂ ਅਜੇ ਤਾਂ ਪਹਿਲਾ ਪੱਤਾ ਖੇਡਿਆ, ਬਹੁਤ ਕੁਛ, ਸਾਰਾ ਕੁਛ ਹੀ ਹੈਗਾ ਮੇਰੇ ਕੋਲ। ਔਰ ਇਹਨਾਂ ਨੇ ਇੱਥੇ ਤਰਨਤਾਰਨ ਦੇ ਵਿੱਚ ਕੋਈ ਦੁਕਾਨ ਨਹੀਂ ਹੈਗੀ ਇਹਨਾਂ ਦੀ, ਕੋਈ ਕੁਛ ਨਹੀਂ ਹੈਗਾ, ਇਹ ਹਵਾ ਦੇ ਵਿੱਚ ਹੈ। ਤੇ ਤਰਨਤਾਰਨ ਦੇ ਵਿੱਚ ਇਹਨਾਂ ਨੇ GST ਵਿੱਚ ਜਿਹੜਾ ਸ਼ੋਅ ਕੀਤਾ ਹੈ, ਉਹ ਸ਼ੋਅ ਕੀਤਾ ਹੈ ਖਸਰਾ ਨੰਬਰ 143, ਕੋਟ ਬੁੱਢਾ ਰੋਡ, ਚੀਮਾ ਕਲਾਂ, ਪੱਟੀ, ਤਰਨਤਾਰਨ। ਖਸਰਾ ਨੰਬਰ 143, ਕੋਟ ਰੋਡ, ਬੁੱਢਾ ਚੀਮਾ। ਚੀਮਾ ਚੀਮੇ ਦਾ ਪਿੰਡ ਹੈ, ਇਹ ਚੀਮੇ ਰਣਜੀਤ ਸਿੰਘ ਦਾ ਪਿੰਡ ਹੈ ਚੀਮਾ। ਤੇ ਇਹਦਾ ਤੇ ਇਹਦਾ ਲਿੰਕ ਕੀ ਹੈ? ਜਿਹੜਾ 143 ਨੰਬਰ ਖਸਰਾ ਹੈ, ਇਹਦੇ ਵਿੱਚ 12 ਮਰਲੇ ਜਗ੍ਹਾ ਇਹਨਾਂ ਇਸ ਫਰਮ ਨੂੰ ਸ਼ੋਅ ਕਰਨ ਵਾਸਤੇ 12 ਮਰਲੇ ਜਗ੍ਹਾ ਜਿਹੜੀ ਹੈ, ਉਹ ਰਣਜੀਤ ਸਿੰਘ ਚੀਮਾ ਅਤੇ ਬਲਜੀਤ ਸਿੰਘ ਚੀਮਾ, ਪੁੱਤਰਾਨ ਗੁਰਦੇਵ ਸਿੰਘ, ਪੁੱਤਰਾਨ ਜਰਨੈਲ ਸਿੰਘ, ਉਹਦੇ ਨਾਮ ਬੋਲਦਾ ਹੈ। ਇਹ ਫਰਮ ਦਾ ਜਿਹੜਾ ਐਡਰੈਸ ਦੇ ਕੇ ਇਹਨਾਂ ਖਾਤਾ ਖੁਲਾਇਆ ਪੱਟੀ ਦੇ ਵਿੱਚ ਤੇ ਫਰਮ ਹੈਗੀ ਆ ਫਰੀਦਕੋਟ ਦੇ ਵਿੱਚ।
ਇਸ ਕੰਪਨੀ ਵੱਲੋਂ ਬਲਾਕ ਖਡੂਰ ਸਾਹਿਬ, ਤਰਨਤਾਰਨ, ਚੋਹਲਾ ਸਾਹਿਬ 'ਚ ਲੱਖਾਂ ਰੁਪਏ ਦਾ ਗਬਨ ਕੀਤਾ ਗਿਆ। ਇਸ ਘੁਟਾਲੇ ਦੇ ਸਾਰੇ ਪ੍ਰੂਫ ਮੇਰੇ ਕੋਲ ਮੌਜੂਦ ਨੇ, ਇਹ ਗੱਲ ਜਸਕੀਰਤ ਸਿੰਘ ਕਹਿ ਰਿਹਾ। ਇਹ ਕੰਪਨੀ GST code 190410 17 09 1905 2309 ਤਹਿਤ ਰਜਿਸਟਰਡ ਹੈ, ਜਿਸ ਤਹਿਤ ਇਹ ਕੰਪਨੀ ਇੰਟਰਲੌਕ ਟਾਈਲ, ਸੀਮੈਂਟ, ਰੇਤਾ ਬਜਰੀ, ਵਾਟਰ ਕੂਲਰ, ਲੇਬਰ ਦਾ ਕੰਮ ਨਹੀਂ ਕਰ ਸਕਦੀ। ਪਰ ਫਿਰ ਵੀ ਇਸ ਕੰਪਨੀ ਨੂੰ ਲੱਖਾਂ ਰੁਪਏ ਪਿੰਡਾਂ ਦੀਆਂ ਗ੍ਰਾਂਟਾਂ ਚੋਂ ਟਰਾਂਸਫਰ ਕੀਤੇ ਗਏ। ਇਸ ਸੰਬੰਧੀ ਵੀ ਸਾਰੇ ਕਾਗਜ਼ਾਤ ਮੌਜੂਦ ਨੇ।
ਔਰ ਫੀਡ ਵਾਲੀ ਫੈਕਟਰੀ GST ਵੀ ਭਰਦੇ ਹੋ, ਇਹ ਕਿੱਦਾਂ ਇਹ ਵੇਚ ਸਕਦਾ ਟਾਈਲਾਂ? ਇਹ ਸਾਰਾ ਪੈਸਾ ਪਿੰਡਾਂ ਦਾ ਇਹਨੇ ਇੱਕ ਫੈਕਟਰੀ 'ਚ ਪਾ ਕੇ ਤੇ ਗਬਨ ਕੀਤਾ ਹੋਇਆ। ਇਹ ਤਕਰੀਬਨ ਹੀ ਰਣਜੀਤ ਸਿੰਘ ਚੀਮਾ ਤੁਸੀਂ ਵੇਖਦੇ ਹੋ, ਇਹਦੇ ਕੋਈ ਰਿਲੇਸ਼ਨ ਜਿਹੜੇ MLA Manjinder Lalpura ਨਾਲ ਇਹ ਕਿਸੇ ਨੂੰ ਭੁੱਲੇ ਨਹੀਂ ਹੈਗੇ, ਆਮ ਹੀ ਇਹ। ਹੁਣ ਇਹ ਜਿਹੜੀ ਜਾਲੀ ਫੈਕਟਰੀ ਬਣੀ ਹੈ, ਇਹ ਕਿਵੇਂ ਇਹਦੇ ਵਿੱਚ BDO, secretary ਸਾਰਿਆਂ ਨੇ ਮਿਲੀ ਭੁਗਤ ਹੈ ਤੇ ਆਪਣੇ ਜ਼ਿਲ੍ਹੇ ਲੋਕਾਂ ਦਾ ਪੈਸਾ ਅਜੇ ਫੀਡ ਦੀਆਂ ਫੈਕਟਰੀਆਂ 'ਚ ਵੀ ਪੈਣ ਲੱਗ ਪਿਆ, ਇਹ ਬਾਹਰ ਵੀ ਚਲਾ ਗਿਆ ਤੇ ਲੁੱਟ ਖਸੁੱਟ ਵੀ ਕੱਟੜ ਇਮਾਨਦਾਰ ਪਾਰਟੀ ਵੱਲੋਂ ਕੀਤੀ ਗਈ ਹੈ।
Cowberry Agrovet Private Limited company Faridkot ਦੀ ਹੈ। ਇਸ ਦੇ ਨਾਲ ਹੀ ਮੋਗੇ ਦੀ ਇੱਕ ਫੈਕਟਰੀ 'ਚ ਪੈਸਿਆਂ ਦੇ ਘੁਟਾਲੇ ਦੇ ਇਲਜ਼ਾਮ ਵੀ ਲਾਏ ਗਏ ਨੇ।
ਇਹਦੇ ਵਿੱਚ ਵਰਿਆਂ ਦੇ ਵਿੱਚੋਂ ਪੈਸੇ ਗਏ। ਨਵਾਂ ਵਰਿਆਂ ਪਿੰਡ ਹੈ ਚੋਲੇ ਬਲਾਕ ਦਾ, ਉਹਦੇ ਵਿੱਚੋਂ ਪੈਸਾ ਗਿਆ। ਵਿਰੰਗ ਪਿੰਡ ਹੈ, ਉਹਦੇ ਵਿੱਚੋਂ ਪੈਸਾ ਗਿਆ। ਸੰਗਤਪੁਰਾ ਪਿੰਡ ਹੈ, ਉਹਦੇ ਵਿੱਚੋਂ ਪੈਸਾ ਗਿਆ। ਮੁੰਡੇ ਪਿੰਡੋਂ ਪੈਸਾ ਗਿਆ। ਮਾਨਕ ਦੇਕੇ ਚੋਂ ਗਿਆ। ਕੌੜੇ ਵਿਧਾਨ ਤੇ ਖੇਲੇ, ਖੇਲੇ ਜਿੱਥੇ ਸਭ ਤੋਂ ਜ਼ਿਆਦਾ ਪੈਸਾ ਗਿਆ। ਕਰਮੂ ਵਾਲੇ ਤੋਂ ਪੈਸਾ ਗਿਆ, ਕਮੋ ਢਾਏ ਵਾਲੇ ਤੋਂ ਪੈਸਾ ਗਿਆ, ਘੜਕੇ ਤੋਂ ਪੈਸਾ ਗਿਆ, ਜੌਲ ਢਾਏ ਵਾਲੇ ਤੋਂ ਪੈਸਾ ਗਿਆ, ਫਤਿਹਾਬਾਦ ਤੋਂ ਪੈਸਾ ਗਿਆ, ਦਲਾਵਰਪੁਰ ਤੋਂ ਪੈਸਾ ਗਿਆ, ਧੁੰਨ ਢਾਏ ਵਾਲੇ ਤੋਂ ਪੈਸਾ ਗਿਆ, ਚੋਲੇ ਤੋਂ ਗਿਆ, ਚੰਬਾ ਕਲਾਂ ਹਵੇਲੀਆਂ ਤੋਂ ਗਿਆ, ਚੰਬਾ ਕਲਾਂ ਤੋਂ ਗਿਆ, ਚਾਲ ਤੋਂ ਗਿਆ, ਬ੍ਰਹਮਪੁਰ ਤੇ ਭੈਲ ਢਾਏ ਵਾਲਾ ਤੋਂ, ਚੋਲੇ ਬਲਾਕ ਦੇ ਪਿੰਡਾਂ ਚੋਂ ਇੰਨਾ ਪੈਸਾ ਜਿਹੜਾ ਇਹ 2 ਨੰਬਰ ਦੀ ਇਹਨਾਂ ਦੀ ਫੀਡ ਦੀ ਫੈਕਟਰੀ ਆ, ਜਿੱਥੋਂ ਇਹਨਾਂ ਨੇ ਸਾਰਾ ਗਬਨ ਕੀਤਾ। ਔਰ ਫੀਡ ਦੀ ਫੈਕਟਰੀ ਤੋਂ ਪੈਸਾ ਪਾ ਕੇ ਤੇ ਮੋਗੇ ਦੀ ਇੱਕ ਫੀਡ ਦੀ ਫੈਕਟਰੀ ਆ, ਜਗਦੰਬੇ ਫੀਡ ਫੈਕਟਰੀ, ਉਹਦੇ 'ਚ ਪੈਸਾ ਗਿਆ। ਉਹਦੀਆਂ ਵੀ ਸਟੇਟਮੈਂਟਾਂ ਤੁਹਾਨੂੰ ਦਵਾਂਗੇ ਜੀ, ਉੱਥੋਂ ਕਿਹਦੇ ਕਿਹਦੇ ਖਾਤੇ ਗਿਆ। ਤੇ ਆ ਨਵੀਂ ਗੱਡੀ ਲੈ ਕੇ ਆਇਆ ਚੇਅਰਮੈਨ ਸਾਹਿਬ ਆਪਣਾ 24 ਲੱਖ ਰੁਪਏ ਦੀ ਹੁਣ ਇਹ ਵੀ।
ਇਲਜ਼ਾਮ ਸੱਚੇ ਨੇ ਜਾਂ ਝੂਠੇ, ਇਸ ਬਾਰੇ ਤਾਂ ਜਾਂਚ ਤੋਂ ਬਾਅਦ ਪਤਾ ਲੱਗੇਗਾ, ਪਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਤੁਰੰਤ ਐਕਸ਼ਨ ਲੈਂਦਿਆਂ ਚਿੱਠੀ ਜਿਹੜੀ ਹੈ ਅੱਗੇ ਭੇਜ ਦਿੱਤੀ ਹੈ। ਚਿੱਠੀ ਤੇ ਕਾਰਵਾਈ ਕਦੋਂ ਤੇ ਕਿਸ ਪ੍ਰਕਾਰ ਦੀ ਹੋਵੇਗੀ, ਜਾਂਚ ਅੰਦਰ ਕਿੰਨਾ ਸਮਾਂ ਲੱਗੇਗਾ, ਪਰ ਜੇ ਜਾਂਚ ਦੇ ਵਿੱਚ ਗੜਬੜੀ ਪਾਈ ਗਈ ਤਾਂ ਦੇਖਣਾ ਹੋਵੇਗਾ ਕਿ ਆਪ ਵਿਧਾਇਕ ਤੇ ਐਕਸ਼ਨ ਹੋਵੇਗਾ। ਹਾਲਾਂਕਿ ਕੰਪਨੀ ਚੇਅਰਮੈਨ ਬਲਜਿੰਦਰ ਸਿੰਘ ਨੇ ManjinderSinghLalpura ਤੇ ਭਰਾ ਰਣਜੀਤ ਸਿੰਘ ਦਾ ਕੰਪਨੀ ਨਾਲ ਕੋਈ ਵੀ ਲੈਣਾ ਦੇਣਾ ਹੋਣ ਤੋਂ ਇਨਕਾਰ ਕੀਤਾ। ਅਕਸਰ ਹੀ ਇਦਾਂ ਹੁੰਦਾ, ਜਿਸ ਉੱਤੇ ਇਲਜ਼ਾਮ ਲੱਗਦੇ ਆ ਉਹ ਉਹਨਾਂ ਤੋਂ ਕਿਨਾਰਾ ਜ਼ਰੂਰ ਕਰਦਾ ਕਿ ਸਾਡਾ ਇਸ ਨਾਲ ਕੋਈ ਲੈਣ ਦੇਣ ਨਹੀਂ, ਸਾਰੇ ਮਨਘੜਤ ਇਲਜ਼ਾਮ ਨੇ। ਪਰ ਅਸੀਂ ਇਸ ਪ੍ਰੋਗਰਾਮ ਨੂੰ ਪੇਸ਼ ਕਰਨ ਤੋਂ ਪਹਿਲਾਂ ਸੰਬੰਧਿਤ ਲੋਕਾਂ ਦੇ ਨਾਲ ਸੰਪਰਕ ਕੀਤਾ, ਯਾਨੀ ਕਿ ManjinderSinghLalpura ਹੋਰਾਂ ਦੇ ਨਾਲ ਸੰਪਰਕ ਕੀਤਾ ਕਿ ਤੁਸੀਂ ਇਸ ਬਾਬਤ ਕੋਈ ਆਪਣਾ ਪੱਖ ਰੱਖਣਾ ਚਾਹੁੰਦੇ ਹੋ, ਤਾਂ ਸਾਨੂੰ ਇਹ ਪ੍ਰੋਗਰਾਮ ਪੇਸ਼ ਕਰਨ ਤੱਕ ਕੋਈ ਜਵਾਬ ਜਿਹੜਾ ਹੈ ਉਹ ਨਹੀਂ ਮਿਲਿਆ। ਫੈਸਲਾ ਤੁਹਾਡੇ ਹੱਥ ਹੈ, ਕਿਉਂਕਿ ਤੁਸੀਂ ਆਪਣੇ ਆਗੂ ਚੁਣਨੇ ਹੁੰਦੇ ਆ ਤੇ ਸਾਡਾ ਕੰਮ ਰਿਪੋਰਟ ਲੈ ਕੇ ਤੁਹਾਡੇ ਦਰਮਿਆਨ ਰੱਖਣਾ। ਅੱਜ ਦੇ ਲਈ ਇੰਨਾ ਹੀ। ਨਵਜੋਤ ਸਿੰਘ ਧਾਲੀਵਾਲ ਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।